ਹਾਂਜੀ ਫਾਦਰ ਜੀ, ਹਾਂਜੀ।
ਪਾਦਰੀ- ਮੈਂ ਪਾਦਰੀ ਨਿਕਸਨ ਮਸੀਹ, ਮੈਥੋਡਿਸਟ ਚਰਚ ਪਿੰਡ ਕਾਹਲਵਾਂ ਤੋਂ। ਅਸੀਂ ਇਸ ਜਗ੍ਹਾ ਤੇ ਵੱਡੇ ਦਿਨ ਦੀ ਵਧਾਈ ਲੈ ਕੇ ਅਸੀਂ ਆਏ ਹਾਂ। ਪਿੰਡ ਮੋਕਲਾਂ ਦੇ ਵਿੱਚ ਭਾਈ ਕੁਲਵੰਤ ਮਸੀਹ ਦੇ ਘਰ ਦੇ ਵਿੱਚ ਅਸੀਂ ਸੰਗਤ ਪਹੁੰਚੀ ਆ। ਆ ਪੂਰੇ ਸੰਸਾਰ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਆ। ਬੜੇ ਧੂਮਧਾਮ ਦੇ ਨਾਲ ਅ, ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਆ। ਪਰਮੇਸ਼ਰ ਦੀ ਪਵਿੱਤਰ ਬਾਣੀ ਜੋ ਤੁਸੀਂ ਪੜ੍ਹਦੇ ਹੋ, ਪ੍ਰਭੂ ਦੀ ਬਾਣੀ ਦੇ ਵਿੱਚ ਯੀਸ਼ੂ ਮਸੀਹ ਦੇ ਜਨਮ ਦੇ ਬਾਰੇ ਅਸੀਂ ਸਾਨੂੰ ਸੰਕੇਤ ਮਿਲਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਇਸ ਸੰਸਾਰ ਦੇ ਵਿੱਚ ਕਿਉਂ ਆਏ। ਪ੍ਰਭੂ ਯੀਸ਼ੂ ਮਸੀਹ ਪੂਰੀ ਮਾਨਵ ਜਾਤੀ ਦਾ ਉਧਾਰ ਕਰਨ ਵਾਸਤੇ ਸੰਸਾਰ ਦੇ ਵਿੱਚ ਆਏ ਨੇ। ਖੁਦਾ ਦੀ ਬਾਣੀ ਦੇ ਵਿੱਚ ਲਿਖਿਆ, ਪਰਮੇਸ਼ਰ ਨੇ ਪੂਰੇ ਸੰਸਾਰ ਨੂੰ ਪਿਆਰ ਕੀਤਾ ਆ, ਉਸਨੇ ਆਪਣਾ ਇਕਲੌਤਾ ਬੇਟਾ ਦੇ ਦਿੱਤਾ ਹੈ। ਜਿਹੜਾ ਕੋਈ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰੇਗਾ, ਉਹ ਨਾਸ਼ ਨਹੀਂ ਹੋਵੇਗਾ, ਪਰੰਤੂ ਸਦੀਪਕ ਜੀਵਨ ਪਾਵੇਗਾ। ਪਾਪ ਜਿਹੜਾ ਸਾਨੂੰ ਮੌਤ ਦੇ ਵੱਲ ਲੈ ਕੇ ਜਾਂਦਾ, ਅਨੰਤ ਮੌਤ ਦੇ ਵੱਲ। ਪ੍ਰਭੂ ਯਿਸੂ ਮਸੀਹ ਸੰਸਾਰ ਦੇ ਵਿੱਚ ਆਏ ਨੇ ਸਾਨੂੰ ਪਾਪਾਂ ਤੋਂ ਮੁਕਤੀ ਦੇਣ ਵਾਸਤੇ, ਛੁਟਕਾਰਾ ਦੇਣ ਵਾਸਤੇ। ਔਰ ਜਿਹੜਾ ਕੋਈ ਪ੍ਰਭੂ ਯਿਸੂ ਮਸੀਹ ਨੂੰ ਗ੍ਰਹਿਣ ਕਰ ਲੈਂਦਾ ਹੈ, ਸਵੀਕਾਰ ਕਰ ਲੈਂਦਾ ਆ, ਬਾਣੀ ਦੇ ਅਨੁਸਾਰ ਅਸੀਂ ਅਨੰਤ ਜੀਵਨ ਪ੍ਰਾਪਤ ਕਰਦੇ ਹਾਂ। ਅਨੰਤ ਜੀਵਨ ਜਿਹੜਾ ਉਹ ਪ੍ਰਭੂ ਯਿਸੂ ਮਸੀਹ ਦੇ ਦੁਆਰਾ ਸਾਨੂੰ ਮਿਲਦਾ ਆ। ਪ੍ਰਭੂ ਯਿਸੂ ਮਸੀਹ ਉਧਾਰਕਰਤਾ ਨੇ, ਪ੍ਰਭੂ ਨੇ। ਜਦੋਂ ਅਸੀਂ ਸੱਚੇ ਦਿਲ ਦੇ ਨਾਲ ਪ੍ਰਭੂ ਨੂੰ ਸਵੀਕਾਰ ਕਰਦੇ ਹਾਂ, ਆਪਣਾ ਮੁਕਤੀਦਾਤਾ ਗ੍ਰਹਿਣ ਕਰਦੇ ਹਾਂ, ਪ੍ਰਭੂ ਦੀ ਆਗਿਆ ਦੇ ਵਿੱਚ ਜਦੋਂ ਅਸੀਂ ਚੱਲਦੇ ਹਾਂ, ਤਾਂ ਜਦੋਂ ਅਸੀਂ ਜਿਸ ਨੂੰ ਮੋਕਸ਼ ਕਹਿੰਦੇ ਨੇ, ਮੁਕਤੀ ਪ੍ਰਾਪਤ ਕਰ ਅਸੀਂ ਕਰਦੇ ਹਾਂ। ਪਾਪਾਂ ਤੋਂ ਮੁਕਤੀ, ਪਾਪਾਂ ਤੋਂ ਛੁਟਕਾਰਾ ਅਸੀਂ ਪ੍ਰਾਪਤ ਕਰਦੇ ਹਾਂ। ਇਸੇ ਲਈ ਅੱਜ ਪੂਰੀ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ।
ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਹਾਂਜੀ।
ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਪਬਲਿਕ ਨੂੰ ਇਹੀ ਆ ਕਿ ਜਿਸ ਤਰ੍ਹਾਂ ਕਿ ਅੱਜ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਪਾਪ ਦੇ ਵਿੱਚ ਚੱਲ ਰਹੇ ਨੇ, ਪਾਪ ਅਣਆਗਿਆਕਾਰੀ, ਖੁਦਾ ਦੀ ਅਣਆਗਿਆਕਾਰੀ। ਜਿਸ ਤਰ੍ਹਾਂ ਕਿ ਅੱਜ ਨੌਜਵਾਨਾਂ ਨੂੰ ਜੇਕਰ ਅਸੀਂ ਦੇਖੀਏ ਤਾਂ ਬੜਾ ਨਸ਼ਾ ਨੌਜਵਾਨ ਕਰ ਰਹੇ ਨੇ, ਤੇ ਛੁਟਕਾਰਾ ਮਿਲ ਸਕਦਾ ਆ ਪ੍ਰਭੂ ਦੇ ਦੁਆਰਾ। ਕੌਮ ਨੂੰ ਸੰਦੇਸ਼ ਇਹੀ ਆ ਕਿ ਅਸੀਂ ਸਾਰੇ ਬੁਰਾਈਆਂ ਨੂੰ ਛੱਡ ਕੇ, ਪਾਪ ਨੂੰ ਛੱਡ ਕੇ ਪ੍ਰਭੂ ਦੀ ਸਿੱਖਿਆ ਤੇ ਚੱਲੀਏ, ਖੁਦਾ ਦੀ ਸਿੱਖਿਆ ਤੇ ਚੱਲੀਏ, ਵਚਨਾਂ ਤੇ ਚੱਲੀਏ, ਤਾਂ ਜੋ ਅਸੀਂ ਸਾਰੇ ਉਧਾਰ ਪ੍ਰਾਪਤ ਕਰੀਏ। ਅਸੀਂ ਜੇਕਰ ਅਸੀਂ ਪਾਪ ਦੇ ਵਿੱਚ ਮਰ ਜਾਵਾਂਗੇ ਤਾਂ ਪਾਪ ਸਾਨੂੰ ਨਰਕ ਵਿੱਚ ਲੈ ਜਾਊਗਾ, ਅਸੀਂ ਨਰਕ ਵਿੱਚ ਜਾਵਾਂਗੇ। ਜੇਕਰ ਅਸੀਂ ਪ੍ਰਭੂ ਦੀ ਸਿੱਖਿਆ ਤੇ ਚੱਲਾਂਗੇ, ਤਾਂ ਫਿਰ ਅਸੀਂ ਪਾਪ ਤੋਂ ਬਚ ਸਕਦੇ ਹਾਂ ਔਰ ਅਸੀਂ ਰ- ਪ੍ਰਭੂ ਦੇ ਰਾਜ ਵਿੱਚ, ਸਵਰਗ ਰਾਜ ਵਿੱਚ ਅਸੀਂ ਜਾ ਸਕਦੇ ਹਾਂ। ਹਾਂਜੀ, ਇਹ ਪਿਆਰ ਦਾ ਹੀ ਹੈ, ਜਿਸ ਤਰ੍ਹਾਂ ਕਿ ਪ੍ਰਭੂ ਦੀ ਬਾਣੀ ਦੇ ਵਿੱਚ ਲਿਖਿਆ, ਜਿਹੜਾ ਪਰਮੇਸ਼ਰ ਦਾ ਪਿਆਰ ਉਹ ਪੂਰੇ ਸੰਸਾਰ ਦੇ ਵਾਸਤੇ ਆ। ਵਚਨ ਦੇ ਵਿੱਚ ਲਿਖਿਆ, ਯੋਹਨਾ ਰਸੂਲ ਦੀ ਇੰਜੀਲ ਉਹਦਾ ਤਿੰਨ ਅਧਿਆਇ ਤੇ ਉਹਦੀ ਸੋਲਾਂ ਆਇਤ ਵਿੱਚ ਲਿਖਿਆ, ਪਰਮੇਸ਼ਰ ਨੇ ਸਾਰੀ ਮਾਨਵ ਜਾਤੀ ਨੂੰ, ਪੂਰੇ ਸੰਸਾਰ ਨੂੰ ਪਿਆਰ ਕੀਤਾ ਆ। ਪ੍ਰਭੂ ਯੀਸ਼ੂ ਮਸੀਹ ਸਿਰਫ ਕ੍ਰਿਸਚਨਾਂ ਦਾ ਪ੍ਰਭੂ ਨਹੀਂ ਆ, ਪੂਰੇ ਮਾਨਵ ਜਾਤੀ ਦਾ, ਪੂਰੇ ਸੰਸਾਰ ਦਾ ਪ੍ਰਭੂ ਆ। ਔਰ ਪਰਮੇਸ਼ਰ ਦਾ ਪਿਆਰ ਜਿਹੜਾ ਆ ਉਹ ਪੂਰੇ ਸੰਸਾਰ ਦੇ ਵਾਸਤੇ ਆ। ਪ੍ਰਭੂ ਯੀਸ਼ੂ ਮਸੀਹ ਦਾ ਵੀ ਇਹੀ ਸੰਦੇਸ਼ ਸੀਗਾ ਔਰ ਪ੍ਰਭੂ ਯੀਸ਼ੂ ਮਸੀਹ ਨੇ ਇਹੀ ਸੰਦੇਸ਼ ਦਿੱਤਾ ਕਿ ਤੁਸੀਂ ਇੱਕ ਦੂਜੇ ਨੂੰ ਪਿਆਰ ਕਰੋ, ਜਿਸ ਤਰ੍ਹਾਂ ਮੈਂ ਤੁਹਾਨੂੰ ਪਿਆਰ ਕੀਤਾ ਆ, ਤੁਸੀਂ ਵੀ ਇੱਕ ਦੂਜੇ ਨਾਲ ਪਿਆਰ ਕਰੋ। ਸਾਨੂੰ ਇੱਕ ਦੂਜੇ ਨਾਲ ਪਿਆਰ ਕਰਨਾ ਚਾਹੀਦਾ ਹੈ।
ਧੰਨਵਾਦ।